ਬਾਈ ਆਪਣੇ ਜਿਹੜਾ ਵੀ ਮਾਲ ਆਇਆ, ਆਪਾਂ ਔਨ the spot ਦਿਖਾ ਕੇ ਔਨ the spot ਵੇਚੀਦਾ ਵਾ। ਕਾਕੇ ਸਿੱਟੀ ਰੋਸ਼ੋ ਬਰਨੈਲੋ, ਇਹਦਾ ਦਿਖਾਤਾ ਸੀਗਾ ਆਪਾਂ। ਰੋਸ਼ੋ ਬਰਨੈਲੋ ਆਪਣੇ ਕੋ ਆਪਣੇ ਕੋ ਹੈਗਾ। ਜਾਰਡਨ ਆ ਗਿਆ ਜੀ, ਵੁੱਡਸ ਆ ਗਿਆ ਤੇ ਪਿਊਮਾ ਆ ਗਿਆ ਤੇ ਸ਼ੇਰ ਆ ਗਿਆ। ਨਾਲ ਆਪਣੇ ਹੈਗਾ ਵੀ ਬੰਦਾ ਜਿਹੜਾ ਐਂ ਐਂ ਜੇ ਕਰਕੇ ਜਾਰਡਨ ਦੇ ਜਿਵੇਂ ਐਂ ਐਂ ਜੇ ਕਰ ਇਹ ਇੱਕ ਤਾਂ ਫੀਤੇ ਖੁੱਲ ਜਾਂਦੇ, ਮੈਂ ਬੰਨ ਨਹੀਂ ਸਕਦਾ। ਤੇ ਆਪਣੇ ਕੋਲ ਸਮਾਨ ਦਿਖਾਈਏ ਜੀ ਤੁਹਾਨੂੰ। ਸਤਿ ਸ੍ਰੀ ਅਕਾਲ ਕਾਕੇ, ਕਿੱਦਾਂ, ਠੀਕ ਹੋ? ਆ ਜਾ ਮੇਰਾ ਵੀਰ, ਆ ਜਾ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਆਜੋ ਆਜੋ। ਬੱਚੇ ਸੀਗੇ ਨਾ, ਬੱਚਿਆਂ ਨੂੰ ਕਰਨਾ ਪੈਂਦਾ ਫਿਰ। ਬੱਚੇ ਜਿਹੜੇ ਅੱਜ ਕੱਲ ਆਪਣੇ ਨਹੀਂ ਅਫੋਰਡ ਕਰਦੇ ਹੈਗੇ, ਆਪਾਂ ਦਸ ਰੁਪਏ ਜੋੜੀ ਦੇ ਦਈਦਾ ਉਹਨਾਂ ਨੂੰ। ਤੇ ਆਪਣਾ ਬੂਟ ਨਹੀਂ ਇਕੱਲੇ ਆਹ ਫੀਤੇ। ਠੀਕ ਆ ਜੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸਤਾ ਸਾਰਿਆਂ ਨੂੰ, ਜਿਹੜੀ ਦੁਕਾਨ ਦਾ ਜਿਹੜਾ ਐਡਰੈਸ ਆ ਉਹ ਮੈਂ ਦੱਸ ਨਹੀਂ ਸਕਦਾ, ਕੌਨਫੀਡੈਂਸ਼ੀਅਲ ਆ। ਠੀਕ ਆ, ਤੁਸੀਂ ਐਵੇਂ ਰੋਡ ਤੇ ਮਿਲ ਲਿਓ ਮੈਨੂੰ। ਆਓ ਤੁਹਾਨੂੰ ਮੈਂ ਦੱਸ ਦਵਾਂ ਜਿਹੜਾ ਲੋਟ ਆਉਂਦਾ ਆ ਆਪਣੇ, ਜਿਹੜਾ ਲੋਟ ਆਉਂਦਾ ਆ ਬਾਈ। ਕਾਕੇ ਅੱਗੇ ਲੈ ਆ। ਆ ਇਹ ਚੌਂਕ ਚ ਆਉਂਦਾ ਆਪਣੇ ਕੋਲ ਲੋਟ ਤੇ ਉਹ ਉੱਥੇ ਜਾ ਕੇ ਮੁੱਕ।